ਤੂੰ ਕਦੇ ਸੋਚਿਆ ਹੈ ਕਿ ਅਸੀਂ social media 'ਤੇ ਰੀਲ ਸਕਰੋਲ ਕਰਦੇ ਕਰਦੇ ਕਿੰਨੇ ਘੰਟੇ ਗੁਜ਼ਾਰ ਦਿੰਦੇ ਹਾਂ, ਪਰ ਸਮਾਂ ਪਤਾ ਹੀ ਨਹੀਂ ਲੱਗਦਾ। ਅੱਜ ਕੱਲ੍ਹ ਦੇ ਸਮੇਂ ਵਿੱਚ ਸਭ ਤੋਂ ਵੱਡਾ ਖਲਲ social media ਹੈ। ਇਸ ਲੋਕਡਾਊਨ ਤੋਂ ਬਾਅਦ ਲੋਕਾਂ ਦੇ ਔਸਤ ਸਕਰੀਨ ਟਾਈਮ ਸੱਤ ਘੰਟੇ ਹੋ ਗਿਆ ਹੈ। ਮਤਲਬ ਕਿ ਜ਼ਿਆਦਾਤਰ ਲੋਕ ਚੌਵੀ ਘੰਟਿਆਂ ਵਿੱਚੋਂ ਸੱਤ ਘੰਟੇ social media 'ਤੇ ਹੀ ਬਤੀਤ ਹਨ। ਇੱਕ ਰਿਪੋਰਟ ਮੁਤਾਬਕ ਜੋ ਲੋਕ ਸਭ ਤੋਂ ਜ਼ਿਆਦਾ ਸਮਾਂ social media 'ਤੇ ਬਿਤਾਉਂਦੇ ਹਨ, ਉਹਨਾਂ ਨੂੰ ਡਿਪਰੈਸ਼ਨ ਹੋਣ ਦੇ ਚਾਲੀ ਪਰਸੈਂਟ ਜ਼ਿਆਦਾ ਚਾਂਸ ਹੁੰਦੇ ਹਨ। ਇਹੀ ਨਹੀਂ, ਜੋ ਲੋਕ social media ਨੂੰ ਜ਼ਿਆਦਾ ਵਰਤਦੇ ਹਨ, ਲੋਕ ਰੀਲਾਂ ਸਿਰਫ ਸਕਰੋਲ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਮੈਮੋਰੀ ਲਾਸ ਦੀ ਸਮੱਸਿਆ ਹੋ ਜਾਂਦੀ ਹੈ। ਉਹ ਕੁਝ ਵੀ ਯਾਦ ਨਹੀਂ ਰੱਖ ਪਾਉਂਦੇ, ਕਿਉਂਕਿ ਉਹਨਾਂ ਦੀ ਅਟੈਂਸ਼ਨ ਤੇ ਫੋਕਸ ਪਾਵਰ ਪੂਰੀ ਤਰ੍ਹਾਂ ਖਤਮ ਹੋ ਜਾਂਦੀ ਹੈ। ਮੈਨੂੰ ਪਤਾ ਹੈ ਕਿ ਲੋਕ ਇਸ ਵੀਡੀਓ ਨੂੰ ਸਕਿੱਪ ਕਰ ਚੁੱਕੇ ਹੋਣਗੇ, ਕਿਉਂਕਿ ਉਹ ਰੀਲਾਂ ਸਕਰੋਲ ਕਰ ਸਕਰੋਲ ਕਰਕੇ ਆਪਣੀ ਅਟੈਂਸ਼ਨ ਪਾਵਰ ਪੂਰੀ ਤਰ੍ਹਾਂ ਖਤਮ ਕਰ ਚੁੱਕੇ ਨੇ। ਅੱਜ ਦੇ ਇਸ ਵੀਡੀਓ ਵਿੱਚ ਤੂੰ ਜਾਣੇਗਾ ਕਿ ਉਹ social media ਤੇਰਾ ਜ਼ਿੰਦਗੀ ਬਰਬਾਦ ਕਰ ਰਹੀ ਹੈ ਤੇ ਤੁਸੀਂ social media ਤੋਂ ਕਿਵੇਂ ਬਚ ਸਕਦੇ ਹੋ। ਸਭ ਤੋਂ ਜ਼ਿਆਦਾ ਦਿਖਾਵਟੀ ਜ਼ਿੰਦਗੀ ਤਾਂ social media 'ਤੇ ਹੀ ਵੇਖੋਗੇ। ਜੋ ਲੋਕ ਆਪਣੇ ਲਾਈਫ ਸਟਾਈਲ ਦਿਖਾਉਂਦੇ ਨੇ, ਉਹ ਵੈਸੇ ਨਹੀਂ ਹੁੰਦੇ। ਕੋਈ social media 'ਤੇ ਸੁਪਰ ਕਾਰ ਦਿਖਾ ਰਿਹਾ ਹੈ, ਕੋਈ ਸੁਪਰ ਬਾਈਕ ਦਿਖਾ ਰਿਹਾ ਹੈ ਅਤੇ ਆਪਣਾ ਸਾਂਝਾ ਕਰ ਰਿਹਾ ਹੈ। ਸਮੱਸਿਆ ਉਸ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਪ੍ਰਭਾਵਿਤ ਹੋ ਜਾਂਦੇ ਹੋ ਤੇ ਮਨ ਹੀ ਮਨ ਸੋਚਦੇ ਹੋ ਕਿ ਇਹ ਚੀਜ਼ ਮੇਰੇ ਕੋਲ ਕਿਉਂ ਨਹੀਂ ਹੈ, ਅਤੇ ਇੱਥੋਂ ਤੋਂ ਜ਼ਿਆਦਾ ਲੋਕ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ। ਵੇਖੋ, ਕਿਸੇ ਕਿਸੇ ਤੋਂ ਪ੍ਰੇਰਨਾ ਲੈਣਾ ਚੰਗੀ ਗੱਲ ਹੈ, ਪਰ ਕਿਸੇ ਦੀ ਨਕਲ ਨਕਲੀ ਲਗਜ਼ਰੀ ਜ਼ਿੰਦਗੀ ਵੇਖ ਕੇ ਪ੍ਰਭਾਵਿਤ ਹੋਣਾ ਗਲਤ ਗੱਲ ਹੈ। ਜੋ ਤੂੰ ਆਪਣਾ ਸਾਰਾ ਸਮਾਂ social media 'ਤੇ ਗਵਾ ਰਿਹਾ ਹੈ, ਇਸ ਨਾਲ ਸਿਰਫ ਤੇਰਾ ਸਮਾਂ ਵਿਅਰਥ ਨਹੀਂ ਹੋ ਰਿਹਾ, ਬਲਕਿ ਤੇਰਾ ਮਨ ਵੀ ਕਮਜ਼ੋਰ ਹੁੰਦਾ ਜਾ ਰਿਹਾ ਹੈ। ਲੋਕ social media 'ਤੇ ਨਸ਼ੇੜੀ ਕਿਉਂ ਬਣ ਜਾਂਦੇ ਨੇ? ਇਸ ਦਾ ਸਭ ਤੋਂ ਵੱਡਾ ਕਾਰਨ ਹੈ ਡੋਪਾਮਾਈਨ। ਇਹ ਇੱਕ ਐਂਜ਼ਾਈਮ ਹੁੰਦਾ ਹੈ ਜੋ ਸਰੀਰ ਵਿੱਚ ਰਿਲੀਜ਼ ਹੋਣ 'ਤੇ ਮਨੁੱਖ ਨੂੰ ਖੁਸ਼ੀ ਅਤੇ ਮਜ਼ਾ ਦਿੰਦਾ ਹੈ। ਐਂਜ਼ਾਈਮ ਰੀਲ ਸਕਰੋਲ ਕਰਨ ਨਾਲ ਬਣਦਾ ਹੈ, ਕੋਈ ਗੇਮ ਖੇਡਣ ਨਾਲ ਬਣਦਾ ਹੈ, ਮੱਥ ਹੱਥ ਮੈਥੂਨ ਕਰਨ ਨਾਲ ਬਣਦਾ ਹੈ। ਕਦੇ ਕਦੇ ਸੋਚਿਆ ਹੈ ਕਿ ਰੀਲ ਸਕਰੋਲ ਕਰਨਾ, ਅਡਲਟ ਫਿਲਮਾਂ ਦੇਖਣਾ ਤੇ ਗੇਮਿੰਗ ਵਰਗੀਆਂ ਚੀਜ਼ਾਂ ਦਾ ਆਦਤ ਬਣਾਉਣ ਵਿੱਚ ਸਿਰਫ ਕੁਝ ਦਿਨ ਲੱਗ ਜਾਂਦੇ ਨੇ, ਪਰ ਜੇ ਤੂੰ ਚਾਹੁੰਦਾ ਹੈ ਕਿ ਰੋਜ਼ ਕਸਰਤ ਕਰਨੀ, ਰੋਜ਼ ਕਿਤਾਬ ਪੜ੍ਹਨੀ ਜਾਂ ਰੋਜ਼ ਧਿਆਨ ਲਗਾਉਣਾ ਆਦਤ ਬਣ ਜਾਵੇ, ਤਾਂ ਇਹਨਾਂ ਚੀਜ਼ਾਂ ਲਈ ਮਹੀਨੇ ਲੱਗ ਜਾਂਦੇ ਨੇ, ਕਿਉਂਕਿ ਇਹ ਚੀਜ਼ਾਂ ਕਰਨ ਨਾਲ ਡੋਪਾਮਾਈਨ ਘੱਟ ਮਿਲਦਾ ਹੈ, ਪਰ ਜਿਹੜੀਆਂ ਚੀਜ਼ਾਂ ਕਰਕੇ ਡੋਪਾਮਾਈਨ ਸਭ ਤੋਂ ਵੱਧ ਮਿਲਦਾ ਹੈ, ਉਹਨਾਂ ਦੀ ਆਦਤ ਬਣਾਉਣ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਦਾ। ਜਿਹੜੇ ਲੋਕ social media 'ਤੇ ਜ਼ਿਆਦਾਤਰ ਐਕਟਿਵ ਰਹਿੰਦੇ ਨੇ, ਉਹਨਾਂ ਦੀ ਫੋਕਸ ਤਾਕਤ ਵੀ ਘੱਟ ਜਾਂ ਹੋ ਜਾਂਦੀ ਹੈ। ਜਦੋਂ ਤੁਸੀਂ ਕਿਸੇ ਕੰਮ ਨੂੰ ਕਰਨ ਬੈਠੇਗਾ ਤਾਂ ਮਨ ਉੱਤੇ ਕਾਬੂ ਨਹੀਂ ਰਹੇਗਾ, ਜਿਸ ਕਰਕੇ ਤੂੰ ਆਪਣਾ ਕੰਮ 'ਤੇ ਧਿਆਨ ਨਹੀਂ ਦੇ ਸਕੇਗਾ।
ਤੂੰ ਨਹੀਂ ਕਰ ਪਾਵੇਂਗਾ। ਜੇਕਰ ਤੂੰ ਇਹ ਵੀਡੀਓ ਇੱਥੋਂ ਤੱਕ ਵੇਖ ਰਿਹਾ ਹੈ, ਅਜੇ ਕਿੰਨੇ ਲੋਕ ਲੋਕਾਂ ਵਿੱਚ ਧਿਆਨ ਬਣਿਆ ਹੋਇਆ ਹੈ। ਹੁਣ ਗੱਲ ਕਰੀਏ ਕਿ ਤੂੰ ਕਿਵੇਂ ਇਸ social media ਦੀ ਲਤ ਤੋਂ ਬਚ ਸਕਦਾ ਹੈ। ਵੇਖ, ਕੋਈ ਵੀ ਬੁਰੀ ਲਤ ਵਿੱਚ ਇੱਕ ਦਿਨ ਨਹੀਂ ਛੱਡੀ ਜਾਂਦੀ। ਜੇ ਕੋਈ ਲਤ ਛੱਡਣੀ ਚਾਹੁੰਦਾ ਹੈ ਤਾਂ ਉਸ ਧੀਰੇ-ਧੀਰੇ ਘਟਾ ਕੇ ਛੱਡਿਆ ਜਾ ਸਕਦਾ ਹੈ। ਜੇ ਮੈਂ ਕਹਿ ਦਿਆਂ ਕਿ ਸਾਰੇ social media ਦੇ ਐਪ ਆਪਣੇ ਫੋਨ ਤੋਂ ਡਿਲੀਟ ਕਰ ਦੇ, ਤਾਂ ਸ਼ਾਇਦ ਕੁਝ ਹੀ ਲੋਕ ਇਹ ਕਰ ਪਾਉਣਗੇ। ਜੇ ਕੋਈ social media 'ਤੇ ਆ ਕੇ ਕਰ ਵੀ ਦੇਵੇ ਤਾਂ ਥੋੜ੍ਹੇ ਸਮੇਂ ਬਾਅਦ ਇਹ ਇੰਸਟਾਲ ਕਰ ਲੈਣਗੇ। ਇਸ ਲਈ ਪਹਿਲਾ ਤਰੀਕਾ ਹੈ ਆਪਣਾ ਡਿਜੀਟਲ ਸਮਾਂ ਫਿਕਸ ਕਰਨਾ। ਜੇ ਤੁਸੀਂ ਸਿੱਧਾ ਛੱਡ ਨਹੀਂ ਸਕਦੇ ਤਾਂ ਦਿਨ ਵਿੱਚ ਇੱਕ ਨਿਸ਼ਚਿਤ ਸਮਾਂ ਲਈ social media ਵਰਤੋ। ਮੰਨ ਲਓ ਕਿ ਤੁਸੀਂ ਦਿਨ ਵਿੱਚ ਸੱਤ ਘੰਟੇ social media 'ਤੇ ਬਿਤਾਉਂਦੇ ਹੋ, ਜਿਸ ਵਿੱਚ ਤੁਸੀਂ ਬੇਕਾਰ ਰੀਲਾਂ ਸਕਰੋਲ ਕਰਦੇ ਹੋ ਤੇ ਬੇਕਾਰ ਵੀਡੀਓਜ਼ ਵੇਖਦੇ ਹੋ ਜੋ ਕੁਝ ਸਿਖਾਉਂਦੀਆਂ ਨਹੀਂ, ਤਾਂ ਉਸ ਦਾ ਸਮਾਂ ਤੁਸੀਂ ਘਟਾ ਕੇ ਸੈੱਟ ਕਰ ਸਕਦੇ ਹੋ। ਜੇ ਸੱਤ ਘੰਟੇ ਸਕਰੀਨ ਟਾਈਮ ਹੈ ਤਾਂ ਪੰਜ ਘੰਟੇ ਕਰ ਲਵੋ। ਚਾਹੇ ਜੋ ਵੀ ਹੋਵੇ, ਇਸ ਚੌਵੀ ਘੰਟਿਆਂ ਵਿੱਚ ਸਿਰਫ ਪੰਜ ਘੰਟੇ social media 'ਤੇ ਬਿਤਾਉਣੇ ਨੇ। ਇਹ ਪੰਜ ਘੰਟੇ ਕਦੇ ਵਧਾਉਣੇ ਨਹੀਂ। ਸਾਰੇ ਫੋਨਾਂ ਵਿੱਚ ਇਹ ਸੈਟਿੰਗ ਹੁੰਦੀ ਆ, ਜਿਸ ਨਾਲ ਤੁਸੀਂ ਆਪਣਾ ਸਕਰੀਨ ਟਾਈਮ ਵੇਖ ਸਕਦੇ ਹੋ ਜਾਂ ਚੈੱਕ ਕਰ ਲਓ। ਧੀਰੇ ਧੀਰੇ ਕਰਕੇ ਇਹ ਇਸ ਤੋਂ ਛੁਟਕਾਰਾ ਮਿਲਦਾ ਹੈ। ਹਰ ਰੋਜ਼ ਚਾਹੇ ਦਸ ਮਿੰਟ ਹੀ ਘਟਾਓ, ਪਰ ਲਗਾਤਾਰ ਘਟਾਉਂਦੇ ਜਾਓ ਤੇ ਇਸ ਮੋਬਾਇਲ ਦੀ ਦੁਨੀਆ ਤੋਂ ਬਾਹਰ ਆਓ। ਆਪਣੇ ਘਰ ਤੋਂ ਬਾਹਰ ਨਿਕਲੋ, ਲੋਕਾਂ ਨਾਲ ਮਿਲੋ ਤੇ ਆਪਣਾ ਸਮਾਂ ਉੱਥੇ ਬਿਤਾਓ। ਦੂਜਾ ਤਰੀਕਾ ਹੈ ਮੈਡੀਟੇਸ਼ਨ ਅਤੇ ਕਿਤਾਬਾਂ ਪੜ੍ਹਨਾ ਸ਼ੁਰੂ ਕਰ ਦੇਣਾ। ਜੋ ਲੋਕ social media ਦੇ ਆਦੀ ਹੁੰਦੇ ਨੇ, ਉਹਨਾਂ ਦੀ ਧਿਆਨ ਕੇਂਦਰਿਤ ਕਰਨ ਦੀ ਤਾਕਤ ਬਹੁਤ ਘੱਟ ਹੋ ਜਾਂਦੀ ਹੈ। ਇਸ ਲਈ ਉਹ ਕਿਸੇ ਕੰਮ 'ਤੇ ਧਿਆਨ ਨਹੀਂ ਕਰ ਪਾਉਂਦੇ। ਮਨ ਨਹੀਂ ਲੱਗਦਾ। ਜੇ ਉਹ ਕੋਈ ਕੰਮ ਕਰਨ ਲਈ ਬੈਠਦੇ ਹੀ ਹਨ ਤਾਂ ਉਸਦਾ ਦਿਮਾਗ ਇੱਕ ਜਗ੍ਹਾ ਟਿਕਦਾ ਨਹੀਂ। ਜੇ ਤੇਰੇ ਨਾਲ ਵੀ ਇਹ ਸਮੱਸਿਆ ਹੈ ਕਿ ਕੋਈ ਕੰਮ ਕਰਨ ਵਿੱਚ ਮਨ ਨਹੀਂ ਲੱਗਦਾ, ਕੰਮ 'ਤੇ ਧਿਆਨ ਨਹੀਂ ਲਾ ਪਾਉਂਦੇ, ਤਾਂ ਆਪਣੀ ਫੋਕਸ ਪਾਵਰ ਵਧਾਉਣ ਦੇ ਦੋ ਹੀ ਤਰੀਕੇ ਨੇ। ਪਹਿਲਾ ਮੈਡੀਟੇਸ਼ਨ ਤੇ ਦੂਜਾ ਕਿਤਾਬ ਪੜ੍ਹਨਾ। ਅੱਜ ਤੋਂ ਹੀ ਰੋਜ਼ਾਨਾ ਦਸ ਮਿੰਟ ਮੈਡੀਟੇਸ਼ਨ ਕਰਨਾ ਸ਼ੁਰੂ ਕਰ ਦੇ। ਹਰ ਰੋਜ਼ਾਨਾ ਕਿਤਾਬ ਜਾਂ ਅਖਬਾਰ ਘੱਟੋ ਘੱਟ ਅੱਧਾ ਘੰਟਾ ਪੜ੍ਹਨਾ ਹੈ। ਕਿਤਾਬ ਪੜ੍ਹਦੇ ਸਮੇਂ ਦਿਮਾਗ ਨੂੰ ਸ਼ਾਂਤ ਰੱਖਣਾ ਪੈਂਦਾ ਹੈ, ਇੱਕ ਜਗ੍ਹਾ 'ਤੇ ਧਿਆਨ ਕੇਂਦਰਿਤ ਕਰਨਾ ਪੈਂਦਾ ਹੈ। ਇਸ ਨਾਲ ਮਨੁੱਖ ਦੀ ਫੋਕਸ ਪਾਵਰ ਵੱਧਦੀ ਹੈ ਤੇ ਉਹ ਕੋਈ ਵੀ ਕੰਮ ਪੂਰੀ ਤਰ੍ਹਾਂ ਕਰ ਸਕਦਾ ਹੈ। ਤੂੰ ਫੋਕਸ ਨਾਲ ਕਰਨਾ ਚਾਹੁੰਦਾ ਹੈ ਤਾਂ ਜ਼ਰੂਰ Rich Dad and Poor Dad ਪੜ੍ਹ ਲੈ। ਇਸ ਨਾਲ ਤੇਰਾ ਪੈਸਿਆਂ ਬਾਰੇ ਸੋਚਣ ਦਾ ਤਰੀਕਾ ਬਦਲ ਜਾਵੇਗਾ। ਜੇ ਤੂੰ ਨੱਬੇ ਦਿਨਾਂ ਤੱਕ ਇਸ ਰੂਟੀਨ ਨੂੰ ਫੋਲੋ ਕਰ ਲੈਂਦਾ ਹੈ ਤਾਂ ਤੇਰੀ ਫੋਕਸਿੰਗ ਪਾਵਰ ਇੱਕ ਨਵੇਂ ਲੈਵਲ 'ਤੇ ਚਲੀ ਜਾਵੇਗੀ। ਇਸ ਨਾਲ ਤੇਰੀ social media ਦੀ ਲਤ ਵੀ ਘਟਣ ਲੱਗੇਗੀ। ਤੀਜਾ ਤਰੀਕਾ ਇਹ ਹੈ ਕਿ ਕੁਝ ਨਵਾਂ ਸਿੱਖਣਾ ਸ਼ੁਰੂ ਕਰ ਦੇ, ਨਵੇਂ ਨਵੇਂ ਤਰੀਕੇ। ਇਸ ਨਾਲ ਤੂੰ ਆਪਣਾ ਧਿਆਨ social media ਤੋਂ ਦੂਰ ਰੱਖ ਸਕਦਾ ਹੈ।
ਵੇਖ, ਹਰ ਗੱਲ ਦੇ ਦੋ ਪਾਸੇ ਹੁੰਦੇ ਨੇ। ਕੋਈ ਇੰਟਰਨੈਟ ਨੂੰ ਆਪਣੇ ਫਾਇਦੇ ਲਈ ਵਰਤਦਾ ਹੈ ਤੇ ਕੋਈ ਟਾਈਮ ਗਵਾਉਣ ਲਈ। ਤੂੰ ਵੀ ਇੰਟਰਨੈਟ ਨੂੰ ਤੁਸੀਂ ਕੋਈ ਵੀ ਸਕਿੱਲ ਸਿੱਖਦੇ ਹੋ, ਚਾਹੇ ਉਹ ਕਮਿਊਨੀਕੇਸ਼ਨ ਸਕਿੱਲ ਹੋਵੇ ਜਾਂ ਵੀਡੀਓ ਐਡੀਟਿੰਗ ਜਾਂ ਕੋਈ ਵੀ ਨਵੀਂ ਭਾਸ਼ਾ, ਤੁਸੀਂ ਇਹਨਾਂ ਚੀਜ਼ਾਂ ਨੂੰ ਸਿੱਖਣ ਦਾ ਆਪਣਾ ਧਿਆਨ ਲਗਾ ਸਕਦੇ ਹੋ, ਜੋ ਅੱਗੇ ਜਾ ਕੇ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਤੁਸੀਂ ਦੋਸਤਾਂ ਨਾਲ ਘੁੰਮ ਸਕਦੇ ਹੋ, ਨਵੇਂ ਨਵੇਂ ਲੋਕਾਂ ਨਾਲ ਮਿਲ ਸਕਦੇ ਹੋ, ਜਿਸ ਨਾਲ ਤੁਹਾਡੇ ਅੰਦਰ ਦਾ ਡਰ ਘਟੇਗਾ ਅਤੇ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਾ ਗਿਆਨ ਮਿਲੇਗਾ। ਇਸ ਨਾਲ ਤੁਹਾਡਾ ਜ਼ਿਆਦਾਤਰ ਸਮਾਂ ਅਸਲੀ ਦੁਨੀਆ ਵਿੱਚ ਬੀਤੇਗਾ। ਤਾਂ ਇਸ ਮੋਬਾਇਲ।